ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀਗੀ ਵਿਸਾਖ ਮਹੀਨੇ ਦੀ। ਸੋ ਵਿਸਾਖ ਦੇ ਵਿੱਚ ਕੀ ਸੀਗਾ ਕਿ ਜਿਹੜੀ ਸ਼ਾਖਾ ਸਾਡੀ ਉਹ ਹਰੀ ਹੁੰਦੀ ਹੈ। ਜੇ ਹਰੀ ਹੈ ਤਾਂ ਉਹਨੂੰ ਫਲ ਵੀ ਲੱਗੂਗਾ, ਫੁੱਲ ਵੀ ਲੱਗੂਗਾ। ਇਸ ਗੱਲ ਦਾ ਪ੍ਰਮਾਣ ਬਸੰਤ ਰਾਗ ਦੇ ਵਿੱਚ guru nanak dev ji ਮਹਾਰਾਜ ਨੇ ਦਿੱਤਾ ਹੈ। ਸੋ ਇਹ ਉਸੇ ਵੀਡੀਓ ਦਾ ਦੂਜਾ ਪਾਰਟ ਸਮਝ ਕੇ ਤੁਸੀਂ ਇਹਨੂੰ ਸੁਣਨਾ, ਔਰ ਅਗਰ ਤੁਸੀਂ ਪਹਿਲੀ ਨਹੀਂ ਸੁਣੀ ਤਾਂ ਪਹਿਲਾਂ ਉਹ ਵੀਡੀਓ ਜ਼ਰੂਰ ਦੇਖਣਾ ਜਿਹਦੇ ਵਿੱਚ ਦਾਸ ਗੱਲ ਕਰ ਰਿਹਾ ਹੈ ਵਿਸਾਖ ਮਹੀਨੇ ਦੀ। ਰਾਗ ਬਸੰਤ ਮਹੱਲਾ ਪਹਿਲਾ, ਘਰ ਪਹਿਲਾ ਚੌਪਦੇ ਦੋ ਤੁਕੇ। ਇਹ ਧੰਨ ਧੰਨ ਸ਼੍ਰੀ guru nanak dev ji ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਗਿਆਰਾਂ ਸੌ ਅਠਾਹਠ ਦੇ ਉੱਪਰ ਹੈ। ਇਹਦੇ ਨਾਲ ਬਹੁਤ ਜ਼ਿਆਦਾ ਰਿਲੇਸ਼ਨ ਬਣਦਾ ਹੈ ਉਸ ਸ਼ਬਦ ਦਾ ਜਿਹੜਾ ਆਪਾਂ ਬਾਰਾਂ ਮਾਹਾਂ ਵਿੱਚੋਂ ਆਪਾਂ ਗੁਰਮਤਿ ਲਈ ਸੀ। ਹੁਣ ਆਪਾਂ ਗੁਰਮਤਿ ਦੀ ਗੱਲ ਇਹਦੇ ਇਸ ਸ਼ਲੋਕ ਦੇ ਵਿੱਚੋਂ ਕਰਾਂਗੇ। ਸੋ ਆਪਾਂ ਇਸ ਤੋਂ ਗੁਰਮਤਿ ਲੈਣੀ ਹੈ ਇਸ ਸ਼ਲੋਕ ਦੇ ਵਿੱਚੋਂ, ਤੇ ਇਹਦੇ ਵਿੱਚ ਮਾਹਾ ਮਾਹਾ ਮੁਬਾਰਖੀ ਚੜ੍ਹਿਆ ਸਦਾ ਬਸੰਤ, ਪਰ ਫੜ ਚਿੱਤ ਸੰਭਾਲ ਸੋਏ ਸਦਾ ਸਦਾ ਗੋਬਿੰਦ। ਮਾਹਾ ਮਹੀਨਾ ਉਹ ਮੁਬਾਰਕ ਆ ਜਿਸ ਮਹੀਨੇ ਵਿੱਚ ਬਸੰਤ ਚੜ੍ਹ ਜਾਏ। ਪਰ ਫੜ ਚਿੱਤ ਸੰਭਾਲ ਸੋਏ ਸਦਾ ਸਦਾ ਗੋਬਿੰਦ। ਫਿਰ ਹੋਏਗਾ ਕੀ, ਅੰਦਰੋਂ ਤੁਹਾਡੇ ਖੇੜਾ ਪੈਦਾ ਹੋ ਜਾਏਗਾ, ਅੰਦਰੋਂ ਤੁਹਾਡੇ ਚਿੱਤ ਜਿਹੜਾ ਹੈ ਉਹ ਖੁਸ਼ੀ ਦੇ ਵਿੱਚ ਆ ਜਾਏਗਾ, ਆਨੰਦ ਦੇ ਵਿੱਚ ਆ ਜਾਏਗਾ। ਪਰ ਫੜ ਚਿੱਤ ਸੰਭਾਲ, ਤੂੰ ਸੰਭਾਲਣਾ ਕੀ ਹੈ ਚਿੱਤ ਨੂੰ? ਸਦਾ ਸਦਾ ਗੋਬਿੰਦ ਨੂੰ ਸੰਭਾਲਣਾ ਹੈ ਅੰਦਰ। ਅੱਗੇ ਆਪਾਂ ਨੂੰ ਦੱਸਦੇ ਨੇ, ਭੋਲਿਆ ਹਉਮੈ ਸੁਰਤ ਵਿਸਾਰ। ਇਹ ਭੋਲੇ ਇਨਸਾਨ, ਹਉ ਮੈਂ ਨੂੰ ਸੁਰਤ ਨੂੰ ਵਿਸਾਰ ਦੇ। ਹਉਮੈ ਜਿਹੜੀ ਹੈ ਇਸ ਨੂੰ ਵਿਸਾਰਨਾ ਹੈ, ਆਪਣੀ ਸੁਰਤ ਦੇ ਵਿੱਚੋਂ ਇਹਨੂੰ ਕੱਢ ਦੇ। ਹਉ ਹਉ ਛੱਡ ਦੇਣੀ ਹੈ, ਤੂੰ ਤੂੰ ਤੇ ਆ ਜਾਣਾ ਹੈ। ਹਉ ਛੱਡ ਕੇ ਪਰਮੇਸ਼ਰ ਹੀ ਰਹਿ ਜਾਵੇ ਬਸ। ਹਉਮੈ ਮਾਰ ਵਿਚਾਰ, ਮਨ ਗੁਣ ਵਿੱਚ ਗੁਣ ਲੈ ਸਾਰ। ਜਦੋਂ ਹਉਮੈ ਮਾਰੋਗੇ, ਹਉਮੈ ਮਾਰਨ ਦਾ ਵਿਚਾਰ ਜਦੋਂ ਤੁਹਾਡੇ ਅੰਦਰ ਆ ਜਾਊਗਾ, ਫਿਰ ਗੁਣ ਵਿੱਚ ਤੁਸੀਂ ਜਾਣਾ ਸ਼ੁਰੂ ਹੋ ਜਾਓਗੇ, ਗੁਣਾਂ ਦੀ ਵਿਚਾਰ ਕਰਨੀ ਸ਼ੁਰੂ ਕਰੋਗੇ। ਹਉ ਮੈਂ ਜਦੋਂ ਛੱਡੋਗੇ ਤਾਂ ਗੁਣ ਪੈਦਾ ਹੋਣੇ ਸ਼ੁਰੂ ਹੋ ਜਾਣੇ ਆ। ਸੋ ਉਹਨਾਂ ਗੁਣਾਂ ਨੂੰ ਫਿਰ ਸੰਭਾਲਣਾ ਹੈ।
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜਾ ਹੈ ਉਹ ਛੱਟਦਾ ਚੱਲ ਜਾਊਗਾ ਤੇ ਪ੍ਰੇਮ ਪਦਾਰਥ ਮਿਲਦਾ ਚਲਾ ਜਾਊਗਾ। ਹਰੇਕ ਦੇ ਨਾਲ ਪ੍ਰੇਮ, ਹਰੇਕ ਦੇ ਵਿੱਚ ਪਰਮੇਸ਼ਵਰ ਦੇਖਣਾ, ਘਟ ਘਟ ਦੇ ਵਿੱਚ ਹਰ ਦਿਸੇ, ਇਹੀ ਸਾਡਾ ਅਖੀਰਲਾ ਗੁਣ ਹੈ। ਇਹ ਗੁਣ ਆਪਣੇ ਵਿਸਰਿਆ ਹੋਇਆ। ਅਸਲੀ ਗੁਣ ਜਿਹੜੇ ਸਾਡੇ ਦੋ ਵਿਸਰੇ ਹੋਏ ਨੇ, ਨਿਰਭਉ ਤੇ ਨਿਰਵੈਰ। ਨਿਰਭਉ ਹੋ ਜਾਓਗੇ ਤੇ ਨਿਰਵੈਰ ਹੋ ਜਾਓਗੇ, ਵੈਰ ਕਿਸੇ ਨਾਲ ਨਹੀਂ ਰੱਖੋਗੇ। ਇਹ ਦੋ ਗੁਣ ਪੂਰੇ ਕਰ ਲਓ ਤੇ ਤੁਹਾਡਾ ਜਿਹੜਾ ਹੈ ਕੰਮ ਪੂਰਾ ਹੋ ਜਾਂਦਾ। ਰਹਾਉ। ਰਹਾਉ ਤੋਂ ਬਾਅਦ ਹੁਣ ਆਪਾਂ ਨੂੰ ਦੱਸਦੇ ਨੇ, ਕਰਮ ਪੇੜ ਸਾਖਾ ਹਰੀ, ਧਰਮ ਫੁੱਲ ਫਲ ਗਿਆਨ। ਜਿਹੜੀ ਆਪਾਂ ਗੱਲ ਪਹਿਲਾਂ ਕੀਤੀ ਸੀ ਵਿਸਾਖ ਦੇ ਵਿੱਚ ਕੀ ਹੁੰਦਾ, ਸਾਖਾ ਹਰੀ ਹੋਣੀ ਹੈ। ਕਰਮ, ਕਰਮ ਕੀ ਹੈ? ਜਿਹੜਾ ਆਪਾਂ ਕਰਮ ਕਰ ਰਹੇ ਹਾਂ, ਇਹਦੇ ਕਰਮ ਪੇੜ, ਜਿਹੜੇ ਆਪਾਂ ਕਰਮ ਕਰ ਰਹੇ ਹਾਂ ਇਹ ਪੇੜ ਆ ਸਾਡਾ। ਇਸ ਪੇੜ ਨੂੰ ਲੱਗਣਾ ਕੀ ਆ? ਸਾਖਾ ਹਰੀ, ਹਰਾ ਸਾਖਾ ਇਹਦੇ ਵਿੱਚੋਂ ਫੁੱਟਣੀ ਹੈ ਤੇ ਧਰਮ ਦਾ ਫੁੱਲ ਲੱਗਣਾ, ਧਰਮ ਫੁੱਲ। ਕਰਮ ਪੇੜ ਸਾਖਾ ਹਰੀ ਧਰਮ ਫੁੱਲ, ਧਰਮ ਦਾ ਫੁੱਲ ਲੱਗਣਾ ਇਹਨੂੰ। ਧਰਮ ਦਾ ਫੁੱਲ ਕੀ ਹੈ? ਗੁਰਬਾਣੀ ਦੇ ਨਾਲ ਜੁੜਨਾ, ਸੱਚ ਦੇ ਨਾਲ ਜੁੜਨਾ, ਇਹੀ ਸਾਡਾ ਧਰਮ ਹੈ। ਜੇ ਧਰਮ ਨਹੀਂ ਕਮਾਇਆ ਤਾਂ ਫਿਰ ਤੁਸੀਂ ਕੁਛ ਨਹੀਂ ਕਮਾਇਆ। ਧਰਮ ਹੈ ਸੱਚ ਨਾਲ ਜੁੜ ਕੇ, ਤਾਂ ਸੱਚ ਦੇ ਨਾਲ ਜੁੜ ਕੇ ਆਪਣੇ ਅੰਦਰ ਗੁਣ ਪੈਦਾ ਕਰਨੇ ਨੇ। ਹੋਏਗਾ ਕਿ ਫਲ ਗਿਆਨ ਲੱਗੂਗਾ ਉਹਨੂੰ, ਫੁੱਲ ਜਿਹੜਾ ਹੈ ਗਿਆਨ 'ਚ ਬਦਲ ਜਾਊਗਾ, ਫਲ ਗਿਆਨ ਹੀ ਲੱਗਣਾ ਇਹਨੂੰ। ਇਸ ਪੇੜ ਨੂੰ, ਕਰਮ ਪੇੜ ਨੂੰ, ਸਾਖਾ ਨੂੰ ਹਰੀ ਹੋ ਕੇ ਧਰਮ ਦਾ ਫੁੱਲ ਲੱਗਣਾ ਹੈ ਔਰ ਫਲ ਗਿਆਨ ਦਾ ਲੱਗਣਾ ਹੈ। ਪਤ ਪ੍ਰਾਪਤ ਛਾਵ ਘਣੀ ਚੂਕਾ ਮਨ ਵਿਮਾਨ। ਹੁਣ ਘਣੀ ਇਹਦੇ ਨਾਲ ਛਾਂ ਹੋ ਜੂਗੀ, ਪਤ ਇੱਜ਼ਤ ਤੇਰੀ ਬਣ ਜੂਗੀ। ਇਸ ਸੰਸਾਰ ਦੇ ਵਿੱਚ ਵੀ ਤੇਰੀ ਪਤ ਰਹੂਗੀ ਔਰ ਪਰਲੋਕ ਦੇ ਵਿੱਚ ਵੀ ਤੇਰੀ ਪਤ ਰਹੂਗੀ। ਪਰਮੇਸ਼ਵਰ ਨੂੰ ਪਾ ਜਾਏਗਾ। ਜਦੋਂ ਪਰਮੇਸ਼ਵਰ ਨੂੰ ਪਾ ਗਿਆ ਫਿਰ ਪਤ ਤੇਰੀ ਹਰ ਪਾਸੇ ਹੀ ਹੈ। ਅੱਖੀਂ ਕੁਦਰਤ ਕੰਨੀ ਬਾਣੀ ਮੁਖ ਆਖਣ ਸਚ ਨਾਮ। ਫਿਰ ਹੋਊਗਾ ਕੀ? ਅੱਖਾਂ ਨਾਲ ਕੀ ਦਿਖੂਗਾ? ਕੁਦਰਤ। ਕੁਦਰਤ 'ਚ ਕੀ ਦਿਸੂਗਾ? ਇਹ ਵੀ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਇਹ ਅੱਖਾਂ ਜਿਹੜੀਆਂ ਨੇ ਹੁਣ ਸੰਸਾਰ ਨੂੰ, ਵਿਸ਼ਵ ਨੂੰ ਪਰਮੇਸ਼ਰ ਰੂਪ 'ਚ ਹੀ ਦੇਖ ਰਹੀਆਂ ਨੇ। ਕੰਨੀ ਬਾਣੀ, ਕੰਨਾਂ ਵਿੱਚ ਕੀ ਸੁਣਦਾ ਫਿਰ? ਇਹ ਸ਼ਰਵਣੋ ਮੇਰਿਓ ਸਾਚੇ ਸੁਣਨੇ ਨੂੰ ਪਠਾਏ, ਸਾਚੇ ਸੁਣਨੇ ਨੂੰ ਪਠਾਏ ਸਰੀਰ ਲਾਏ ਸੁਣੋ ਸਤ ਬਾਣੀ। ਫਿਰ ਇਹ ਕੀ ਸੁਣਨਗੇ? ਸਿਰਫ ਸਤ ਬਾਣੀ ਸੁਣਨਗੇ। ਸਤ ਬਾਣੀ ਹੈ ਸਾਡੀ ਗੁਰਬਾਣੀ। ਸੋ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਕੇ ਸਤ ਬਾਣੀ ਦਾ ਗਿਆਨ ਲੈਂਦੇ ਚਲੇ ਜਾਓ, ਲੈਂਦੇ ਚਲੇ ਜਾਓ।
ਮੁਖ ਆਖਣ ਸਚ ਨਾਮ। ਹੁਣ ਮੁਖ ਦੇ ਵਿੱਚੋਂ ਕੀ ਹੋਊਗਾ? ਰਸਨਾ ਕੀ ਬੋਲੂਗੀ ਤੁਹਾਡੀ? ਰਸਨਾ ਜਪੇ ਹਰ ਹਰ ਨਾਮ। ਇਹ ਹੁਣ ਜੋ ਬੋਲੂਗੀ ਉਹ ਸੱਚ ਨਾਮ ਹੀ ਪ੍ਰਗਟ ਕਰੂਗੀ। ਸੋ ਅੱਖੀਂ ਕੁਦਰਤ ਕੰਨੀ ਬਾਣੀ, ਮੁਖ ਆਖਣ ਸੱਚ ਨਾਮ। ਸੋ ਮੁਖ ਤੋਂ ਫਿਰ ਪਰਮੇਸ਼ਵਰ ਦੀ ਵਡਿਆਈ, ਪਰਮੇਸ਼ਰ ਦੇ ਗੀਤ ਹੀ ਨਿਕਲਣਗੇ, ਪਰਮੇਸ਼ਰ ਦੀ ਕੀਰਤੀ ਹੀ ਨਿਕਲੇਗੀ। ਪਤ ਕਾ ਧਨ ਪੂਰਾ ਹੋਆ ਲਾਗਾ ਸਹਿਜ ਧਿਆਨ। ਹੁਣ ਕੀ ਹੋਇਆ? ਉਸ ਪੱਤੇ ਦਾ ਜਿਹੜਾ ਧਨ ਆ ਪੂਰਾ ਹੋ ਗਿਆ। ਉਹ ਜਿਹੜੀ ਸ਼ਾਖਾ ਆ ਉਹਨੂੰ ਕੀ ਲੱਗਿਆ ਹੁਣ? ਪੂਰਾ ਹੋ ਗਿਆ ਜਦੋਂ ਗਿਆਨ ਸਹਿਜ ਧਿਆਨ ਲੱਗ ਜਾਊਗਾ, ਸਹਿਜ ਵਿੱਚ ਰਹੂਗਾ। ਫਿਰ ਉਹ ਹਮੇਸ਼ਾ ਸਹਿਜ ਵਿੱਚ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਉੱਪਰ ਉੱਠ ਕੇ ਸਹਿਜ ਅਵਸਥਾ 'ਚ ਚਲਿਆ ਜਾਊਗਾ। ਅਖੀਰ 'ਚ ਕੀ ਹੋਏਗਾ? ਮਹਾ ਰੁੱਤੀ ਆਵਣਾ ਵੇਖੋ ਕਰਮ ਕਮਾਏ, ਨਾਨਕ ਹਰੇ ਨ ਸੁਕੀ, ਨਾਨਕ ਹਰੇ ਨ ਸੁਕਹੀ ਜੇ ਗੁਰਮੁਖ ਰਹੇ ਸਮਾਏ। ਹੁਣ ਕੀ ਹੋਊਗਾ? ਮਹਾਰੁੱਤੀ, ਮਹਾਰੁੱਤ ਦੇ ਵਿੱਚ ਚਲਾ ਜਾਊਗਾ। ਹੁਣ ਹਮੇਸ਼ਾ ਹੀ ਉਹ ਰੁੱਤ ਬਣੀ ਰਹੂਗੀ, ਬਸੰਤ ਦੀ ਰੁੱਤ ਹਮੇਸ਼ਾ ਵਾਸਤੇ ਬਣ ਜਾਊਗੀ। ਔਰ ਨਾਨਕ ਰਤੇ ਨਾ ਸੁਕਹੀ, ਹੁਣ ਸੁੱਕਦੇ ਨਹੀਂ ਉਹ। ਜਦੋਂ ਤੁਸੀਂ ਇਹ ਮੰਨ ਲਿਆ ਕਿ ਆਤਮ ਰੂਪ, ਆਤਮ ਰੂਪ ਨੂੰ ਜਦੋਂ ਜਾਣ ਲਿਆ, ਘਟ ਦੇ ਅੰਦਰ ਹੀ ਤੁਹਾਡੇ ਪਰਮੇਸ਼ਰ, ਹਰ ਮੰਦਰ ਤੁਹਾਡੇ ਅੰਦਰ ਹੀ ਹੈ, ਹਰ ਮੰਦਰ ਹਰ ਵਸੇ। ਜੋ ਆਪਾਂ ਹਰਿਮੰਦਰ ਸਾਹਿਬ ਹੀ ਦੇਖਦੇ ਹਾਂ ਨਾ, ਹਰਿਮੰਦਰ ਸਾਹਿਬ ਵੀ ਉਹਦਾ ਰੂਪ ਹੀ ਪ੍ਰਗਟ ਹੈ। ਪ੍ਰਗਟ ਰੂਪ ਦੇ ਵਿੱਚ ਉੱਥੇ ਉਹ ਦਰਸਾਉਂਦਾ ਹੈ ਆਪਾਂ ਨੂੰ ਕਿ ਹਰਿਮੰਦਰ, ਹਰ ਮੰਦਰ ਤੇਰੇ ਅੰਦਰ ਹੀ ਵਸਦਾ ਹੈ। ਉਹ ਅੰਦਰ ਹੀ ਉਹਦੇ ਅੰਮ੍ਰਿਤ ਹੈ, ਅੰਮ੍ਰਿਤ ਦਾ ਕੁੰਡ ਹੈ, ਵਿਚਕਾਰ ਅੰਮ੍ਰਿਤ ਦੇ ਹਰਿਮੰਦਰ ਹੈ। ਨਾਨਕ ਹਰੇ ਨ ਸੁਕਹੀ ਜੇ ਗੁਰਮੁਖ ਰਹੇ ਸਮਾਏ। ਫਿਰ ਜਿਹੜੇ ਗੁਰ ਦੇ ਮੁਖ ਵੱਲ ਨੂੰ ਸਮਾਏ ਰਹਿੰਦੇ ਨੇ ਉਹ ਫਿਰ ਸੁੱਕਦੇ ਨਹੀਂ। ਗੁਰਮੁਖ ਦਾ ਇੱਥੇ ਜਿਹੜਾ ਮਤਲਬ ਹੈ ਗੁਰ ਅੰਦਰ ਜਿਹੜਾ ਤੁਹਾਡੇ ਬੈਠਾ ਹੈ ਆਤਮਾ, ਜਿਹੜੀ ਆਤਮਾ ਤੁਹਾਡੀ ਹਮੇਸ਼ਾ ਬੋਲਦੀ ਹੈ, ਉਹੀ ਤੁਹਾਨੂੰ ਦੱਸਦੀ ਹੈ ਕਿ ਸਹੀ ਹੈ ਤੇ ਕੀ ਗਲਤ ਹੈ। ਜਦੋਂ ਆਪਾਂ ਉਸ ਦੀ ਸੁਣਨੀ ਸ਼ੁਰੂ ਕਰ ਦਾਂਗੇ ਫਿਰ ਗੁਰਮੁਖ ਰਹੇ ਸਮਾਏ, ਫਿਰ ਉਹ ਵਿੱਚ ਹੀ ਸਮਾਏ ਰਹਿੰਦੇ ਆ। ਇਹ ਅਵਸਥਾ ਬਣ ਜਾਂਦੀ ਹੈ ਗੁਰਮੁਖ ਦੀ। ਗੁਰਬਾਣੀ ਦਾ ਗਿਆਨ ਲੈਂਦਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸੁਣਦਾ ਹੈ, ਸੱਚ ਦੇ ਧਾਰਨੀ ਹੋ ਜਾਂਦਾ ਹੈ ਔਰ ਅੰਦਰ ਹਮੇਸ਼ਾ ਪਰਮੇਸ਼ਰ ਨਾਲ ਜੁੜਿਆ ਰਹਿੰਦਾ ਹੈ। ਇਹ ਅਵਸਥਾ ਬਣ ਗਈ ਤਾਂ ਫਿਰ ਸਦਾ ਬਸੰਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।